ਯੋਗਾ ਡੇ ਵੀ ਹੈ, ਤਾਂ ਅੱਜ ਇੱਥੇ ਸਾਡੇ ਨਾਲ ਅ, ਜਿਹੜੇ ਲੋਕਲ ਇੱਕ ਜੋ C B ਇਨਫੋਟੈਕ ਇੰਸਟੀਚਿਊਟ ਹੈ, ਉਹਨਾਂ ਦੇ ਬੱਚੇ ਹੈਗੇ, ਉਹਨਾਂ ਦੇ ਅ, ਜਿਹੜੇ ਮੈਨੇਜਰ ਮੈਨੇਜਮੈਂਟ ਹੈਗੀ, ਉਹ ਹੈ ਸਾਡੇ ਨਾਲ। ਉਹਨਾਂ ਨੇ ਇੱਕ ਬੜਾ ਹੀ ਚੰਗਾ ਉਪਰਾਲਾ ਵੀ ਲਿਆ ਸੀ ਕਿ ਉਹਨਾਂ ਨੇ ਕਿਹਾ ਸੀ ਪੁਲਿਸ ਨੂੰ ਆ ਕੇ ਕਿ ਭਈ ਅਸੀਂ ਆਪਣੇ ਲੈਵਲ ਤੇ, ਆਪਣੇ ਇੰਸਟੀਚਿਊਟ ਦੇ ਲੈਵਲ ਤੇ ਵੀ ਪੁਲਿਸ ਦੀ ਹੈਲਪ ਨਾਲ ਕਰਨਾ ਚਾਹੁੰਦੇ ਹਾਂ ਨਸ਼ੇ ਦੇ ਖਿਲਾਫ ਜਿਹੜੀ ਉਹਨਾਂ ਦੀ ਅ, ਪੁਲਿਸ ਦੀ ਮੁਹਿੰਮ ਹੈ, ਉਹਦਾ ਹਿੱਸਾ ਬਣ ਕੇ। ਤੋਂ ਉਹਨਾਂ ਨੇ ਅੱਜ ਬੜਾ ਹੀ ਇੰਟਰਨੈਸ਼ਨਲ ਯੋਗਾ ਡੇ ਜੋ ਹੈ ਸੈਲੀਬ੍ਰੇਟ ਕੀਤਾ ਜਾਂਦਾ ਹੈ, ਸਾਨੂੰ ਸਿਹਤਮੰਦ ਹੋਣ ਦਾ ਸੰਦੇਸ਼ ਵੀ ਦਿੰਦਾ ਹੈ। ਇਹਨਾਂ ਨੇ ਇੱਕ ਮਾਰਚ ਵੀ ਕੱਢਿਆ ਹੈ, ਜਿਸ ਦੇ ਵਿੱਚ ਪੁਲਿਸ ਫੋਰਸ ਵੀ ਇਹਨਾਂ ਦੇ ਨਾਲ ਹੈਗੀ। ਐਂਡ ਮੈਂ ਇਹ ਵੀ ਅਪੀਲ ਕਰਨਾ ਚਾਹੁੰਦਾ ਕਿ ਇੱਕ ਯੂਨੀਕ ਇਨੀਸ਼ੀਏਟਿਵ ਹੈ। ਸਾਰੇ ਐਜੂਕੇਸ਼ਨਲ ਇੰਸਟੀਚਿਊਟਸ ਜਾਂ ਆਪਣੇ ਜਿਹੜੇ ਬਾਕੀ ਆਰਗੇਨਾਈਜੇਸ਼ਨਸ ਹੁੰਦੇ ਆ, ਵਪਾਰ ਮੰਡਲ ਹੋ ਗਿਆ, ਹੋਰ ਵੀ ਸਮਾਜਿਕ ਅ, ਔਰ ਅ, ਜਿਹੜੇ ਐਨਜੀਓਜ਼ ਹੈਗੇ, ਸੰਸਥਾਵਾਂ ਜਿੰਨੀ ਵੀ ਹੈ, ਉਹ ਅੱਗੇ ਹੋਕਰ ਪੁਲਿਸ ਦਾ ਸਾਥ ਦੇਣ, ਕਿਉਂਕਿ ਇਹ ਇੱਕ ਸਾਡੀ ਸਮਾਜਿਕ ਲੜਾਈ ਵੀ ਹੈ। ਅਸੀਂ ਇਹਨੂੰ ਇੱਕ ਕ੍ਰਾਈਮ ਫਰੰਟ ਤੋਂ ਡੀਲ ਕਰ ਹੀ ਰਹੇ ਹਾਂ, ਕਿਉਂਕਿ ਇਹਦੇ ਵਿੱਚ ਜਿਹੜਾ ਵਿਕਟਿਮ ਹੈਗਾ, ਉਹ ਅਲਟੀਮੇਟਲੀ ਆਪਣਾ ਹੀ ਬੱਚਾ ਹੁੰਦਾ ਹੈ, ਉਹ ਆਪਣੇ ਸਮਾਜ ਦਾ ਬੱਚਾ ਹੁੰਦਾ ਹੈ, ਜੋ ਕਿ ਮਿਸਗਾਈਡ ਹੋ ਕੇ ਕਿਤੇ ਨਾ ਕਿਤੇ ਕੋਈ ਨਸ਼ਾ ਜਾਂ ਕੋਈ ਹੋਰ ਮਾੜੀ ਸੰਗਤ ਦੇ ਵਿੱਚ ਪੈ ਜਾਂਦਾ ਹੈ। ਤਾਂ ਉਹਨੂੰ ਦੂਰ ਕਰਨ ਦੇ ਲਈ ਅਵੇਅਰਨੈਸ ਫੈਲਾਉਣਾ ਬੜਾ ਹੀ ਇੰਪੋਰਟੈਂਟ ਹੈ ਔਰ ਵਿਜੀਲੈਂਟ ਰਹਿਣਾ, ਅਲਰਟ ਰਹਿਣਾ ਬੜਾ ਹੀ ਇੰਪੋਰਟੈਂਟ ਹੈ ਕਿ ਆਪਣੇ ਨਾਲ ਦਾ ਮੁੰਡਾ ਜਿਹੜਾ ਹੈ ਜਾਂ ਫਿਰ ਆਪਣਾ ਸਾਥੀ ਹੈ, ਉਹਦੀ ਬਿਹੇਵੀਅਰਲ ਚੇਂਜਸ ਹੋ ਰਹੀਆਂ, ਉਹ ਡਿਪਰੈਸ਼ਨ ਦੇ ਵਿੱਚ ਹੈਗਾ ਜਾਂ ਉਹਨੂੰ ਕੋਈ ਹੋਰ ਪ੍ਰੋਬਲਮ ਹੈ ਔਰ ਉਹ ਕਿਸ ਸੰਗਤ ਦੇ ਵਿੱਚ ਹੈਗਾ, ਉਹ ਕੋਈ ਹੋਰ ਨਸ਼ਾ ਜਾਂ ਕੋਈ ਇਸ ਤਰ੍ਹਾਂ ਦੀ ਚੀਜ਼ ਤੋਂ ਨਹੀਂ ਕਰ ਰਿਹਾ। ਤਾਂ ਇਸ ਸਾਰੀ ਚੀਜ਼ ਨੂੰ ਉਹੀ ਬੰਦਾ ਦੇਖ ਸਕਦਾ ਜੋ ਉਹਦਾ ਸਾਥੀ, ਉਹਦਾ ਸਹਾਇਕ ਹੋਏ ਜਾਂ ਕੋਈ ਅਗਰ ਸ਼ਾਪ ਓਨਰ ਹੈ, ਉਹਨਾਂ ਦੇ ਆਪਣੇ ਕਲਾਇੰਟ, ਆਪਣੇ ਅ, ਉਹ ਹੈਗੇ ਵਰਕਰਸ ਹੈ। ਸੋ ਇਹ ਇੱਕ ਜੁਆਇੰਟ ਮੁਹਿੰਮ ਹੈ। ਮੈਂ ਅਪੀਲ ਕਰਦਾ ਸਾਰਿਆਂ ਨੂੰ ਕਿ ਉਹ ਪੁਲਿਸ ਦਾ ਸਾਥ ਦੇਣ ਤੇ ਉਹ ਪੁਲਿਸ ਦੇ ਨਾਲ ਖੜੇ ਖੜਕਰ ਇਸ ਅ, ਜਿਹੜੀ ਇਹ ਲੜਾਈ ਹੈ, ਇਹਨੂੰ ਜਿੱਤਣ ਦੇ ਵਿੱਚ ਸਾਡੀ ਹੈਲਪ ਕਰਨ।
ਜਿਸ ਤਰ੍ਹਾਂ ਨਾਲ ਇਹਨਾਂ ਨੇ ਸ਼ੁਰੂਆਤ ਕੀਤੀ ਹੈਗੀ ਆ, ਹੋਰ ਸੰਸਥਾਵਾਂ ਨੂੰ ਅੱਗੇ ਆਉਣਾ ਚਾਹੀਦਾ, ਕਿਉਂਕਿ ਜਿਹੜੀ ਸ਼ੁਰੂਆਤ ਵਾ ਨਸ਼ੇ ਦੀ, ਉਹ ਸਕੂਲ ਕਾਲਜਾਂ ਤੋਂ ਹੀ ਹੁੰਦੀ ਹੈਗੀ ਹੈ ਜੀ।
ਨਹੀਂ, ਇਹ ਬੜਾ ਤੁਸੀਂ ਬੜਾ ਇੰਪੋਰਟੈਂਟ ਗੱਲ ਕਹਿ ਰਹੇ ਹੋ, ਕਿਉਂਕਿ ਇਹ ਜਿਹੜੇ ਇੰਸਟੀਚਿਊਟਸ ਹੈ, ਐਜੂਕੇਸ਼ਨ ਇੰਸਟੀਚਿਊਟਸ ਹੈ, ਟ੍ਰੇਨਿੰਗ ਇੰਸਟੀਚਿਊਟਸ ਹੈ, ਇੱਥੇ ਯੂਥ ਆਉਂਦਾ ਹੈ। ਤਾਂ ਯੂਥ ਜਦੋਂ ਵੀ ਆਉਂਦਾ, ਲਾਸਟ ਈਅਰ ਵੀ ਮੈਨੂੰ ਯਾਦ ਹੈ ਕਿ ਜਦੋਂ ਮਿਸ਼ਨ ਨਿਸ਼ਚੈ ਆਪਣਾ ਚੱਲ ਰਿਹਾ ਸੀ, ਉਸ ਟਾਈਮ ਤੇ ਆਈਟੀਆਈ ਦੇ ਵਿੱਚ ਅਸੀਂ ਜਾ ਕੇ ਮੀਟਿੰਗਸ ਕੀਤੀ ਸੀ, ਕਾਲਜ ਸਕੂਲਸ ਦੇ ਵਿੱਚ ਵੀ ਕੀਤੀ ਸੀ। ਟ੍ਰੇਨਿੰਗ ਇੰਸਟੀਚਿਊਟ ਦੇ ਵਿੱਚ ਉਹ ਯੂਥ ਹੁੰਦਾ ਹੈ ਜੋ ਕਿ ਅੱਗੇ ਜਾ ਕੇ ਨੌਕਰੀ ਵੀ ਕਰਦਾ ਹੈ, ਦੇਸ਼ ਦੇ ਅ, ਜਿਹੜਾ ਇੱਕ EMPLOYMENT generation ਦੇ ਵਿੱਚ ਉਹ ਪਾਰਟਿਸਿਪੇਟ ਕਰਦਾ ਹੈ ਔਰ ਡਿਵੈਲਪਮੈਂਟ ਦੇ ਵਿੱਚ ਉਹਦਾ ਯੋਗਦਾਨ ਹੁੰਦਾ ਹੈ। ਔਰ ਜਿਹੜੇ ਨਸ਼ੇ ਦੇ ਕਾਰੋਬਾਰੀ, ਉਹ ਇਹਨਾਂ ਨੂੰ ਹੀ ਟਾਰਗੇਟ ਕਰਦੇ ਆ। ਤਾਂ ਇਹ ਬੜਾ ਇੰਪੋਰਟੈਂਟ ਹੈ ਕਿ ਇਸ ਤਰ੍ਹਾਂ ਦੇ ਬਾਕੀ ਇੰਸਟੀਚਿਊਟਸ ਵੀ ਜੋ ਹੈ, ਉਹ ਆਪਣੇ ਕਰਿਕੂਲਮ ਦੇ ਵਿੱਚ, ਆਪਣੇ ਸ਼ਡਿਊਲ ਦੇ ਵਿੱਚ ਇਸ ਚੀਜ਼ ਨੂੰ ਇਨਕੋਰਪੋਰੇਟ ਕਰੇ, ਤਾਂ ਕਿ ਜਿੰਨਾ ਅਵੇਅਰਨੈਸ ਆਪਾਂ ਹਰ ਲੈਵਲ ਤੇ ਫੈਲਾਵਾਂਗੇ, ਜਿੰਨਾ ਅਵੇਅਰਨੈਸ ਇਹਨਾਂ ਦੇ ਅਗੇਂਸਟ ਫੈਲਾਵਾਂਗੇ ਕਿ ਭਈ ਇਹ ਇਸ ਤੋਂ ਦੂਰ ਰਹਿਣਾ ਹੈ, ਔਰ ਚਾਹੇ ਉਹ ਸੋਸ਼ਲ ਮੀਡੀਆ ਦੇ ਥਰੂ, ਚਾਹੇ ਉਹ ਪ੍ਰਿੰਟ ਮੀਡੀਆ ਦੇ ਥਰੂ, ਚਾਹੇ ਉਹ ਆਪਾਂ ਅਵੇਅਰਨੈਸ ਸੈਮੀਨਾਰਸ ਦੇ ਥਰੂ, ਉਨਾ ਹੀ ਸਾਡੇ ਲਈ ਚੰਗਾ ਹੈ।
ਸਰ, ਕੱਲ੍ਹ ਡੀਡੇ ਜਿਹੜੇ ਚੌਦਾਂ ਘਰਾਂ ਦੀ ਤਲਾਸ਼ੀ ਕੀਤੀ ਗਈ, ਕੁਛ ਮਿਲਿਆ ਜੀ?
ਹਾਂਜੀ, ਨਹੀਂ, ਉੱਥੇ ਵੀ ਸਰਚ ਕੀਤੀ ਗਈ ਹੈ। ਸਾਨੂੰ ਪਿਛਲੇ ਚਾਰ ਪੰਜ ਦਿਨਾਂ ਤੋਂ ਅਸੀਂ ਲਗਾਤਾਰ ਜਿਹੜਾ ਪੁਆਇੰਟ ਆਫ ਸੇਲ ਹੈ, ਉੱਥੇ ਕਰ ਰਹੇ ਹਾਂ। ਉਹ ਪੁਆਇੰਟ ਆਫ ਸੇਲ ਤੇ ਅਸੀਂ ਕਾਫੀ ਸਾਰੀ ਐਫ I R register ਕੀਤੀ ਹੈ। ਮੋਰ ਦੈਨ ਛੇ ਸੱਤ ਐਫ I R ਜੋ ਹੈ, ਅਸੀਂ ਦੋ ਦਿਨ ਦੇ ਵਿੱਚ ਕਰ ਚੁੱਕੇ ਹਾਂ, ਜਿੱਥੇ ਛੋਟੇ ਛੋਟੇ ਅਮਾਉਂਟ ਜਿਹੜਾ ਹੁੰਦਾ ਹੈ, ਕਿਉਂਕਿ ਉਹ ਇੱਕ ਇੱਕ ਤਰ੍ਹਾਂ ਸੇ ਰਿਟੇਲ ਵਿਕਰੀ ਹੈ ਉਹ, ਕਿ ਉਹ ਬੰਦਾ ਜਿਹੜਾ ਉਹ ਨਿਕਲ ਕੇ ਆਪਣੇ ਗਲੀ ਦੇ ਵਿੱਚ ਹੀ ਵੰਡ ਰਿਹਾ ਹੈ ਜਾਂ ਉਹ ਮੁਹੱਲੇ ਦੇ ਵਿੱਚ ਜਾ ਕੇ ਵੰਡ ਰਿਹਾ, ਤਾਂ ਉਹਨਾਂ ਨੂੰ ਅਸੀਂ ਫੜ ਰਹੇ ਹਾਂ। ਉਹਨਾਂ ਤੋਂ ਸਾਨੂੰ ਮਾਈਨਰ ਰਿਕਵਰੀਜ਼ ਵੀ ਹੋ ਰਹੀਆਂ। ਸਾਡਾ ਮੇਨ ਫੋਕਸ ਹੈ ਕਿ ਲੋਕਾਂ ਦੇ ਵਿੱਚ ਇਹ ਮੈਸੇਜ ਜਾਣਾ ਚਾਹੀਦਾ ਹੈ ਕਿ ਭਈ ਉਹ ਅਹ, ਜਿਹੜੇ ਗਲੀਆਂ ਦੇ ਵਿੱਚ ਹੈਗਾ, ਉਹਨੂੰ ਗਲੀਆਂ ਤੋਂ ਕੰਟਰੋਲ ਵੀ ਕੀਤਾ ਜਾ ਸਕਦਾ ਹੈ, ਉਹਨਾਂ ਨੂੰ ਉੱਥੋਂ ਬਾਹਰ ਵੀ ਕੱਢਿਆ ਜਾ ਸਕਦਾ ਹੈ।
ਵੀ ਅੱਜ ਪੰਜਾਬ ਦੇ ਵਿੱਚ ਇੱਕ ਨਸ਼ੇ ਦੀ ਬਹੁਤ ਵੱਡੀ ਇੱਲਤ ਜਿਹੜੀ ਆ, ਉਹ ਬਹੁਤ ਵੱਡੇ ਪੈਮਾਨੇ ਤੇ ਪਿਛਲੇ ਕਈ ਸਾਰਾ- ਸਾਲਾਂ ਤੋਂ ਪੰਜਾਬ ਦੇ ਘਰਾਂ ਦੇ ਵਿੱਚ ਵੜ ਚੁੱਕੀ ਆ ਔਰ ਅੱਜ ਉਹਦੇ ਖਿਲਾਫ ਇੱਕ ਨਿਰਣਾਇਕ ਲੜਾਈ ਲੜਨ ਲਈ ਲੋੜ ਆ। ਔਰ ਉਸ ਕੜੀ ਦੇ ਵਿੱਚ ਮੈਂ ਸਮਝਦਾ ਵੀ ਅੱਜ ਸਾਡੇ ਸ਼ਹਿਰ ਦੇ ਬਹੁਤ ਵਧੀਆ ਪਰਿਵਾਰ ਚੋਂ ਸਾਡਾ ਅਜ਼ੀਜ਼ ਸੰਦੀਪ ਕੁਮਾਰ, ਜਿਹੜਾ C B A ਇਨਫੋਟੈਕ ਦਾ ਬਿਜ਼ਨਸ ਕਰ ਰਿਹਾ ਔਰ ਅੱਜ ਨੌਜਵਾਨਾਂ ਨੂੰ, ਬੱਚਿਆਂ ਨੂੰ ਨਾਲ ਲੈ ਕੇ ਉਹ ਸ਼ਹਿਰ ਦੇ ਵਿੱਚ ਇੱਕ ਮਾਰਚ ਕੱਢਣ ਜਾ ਰਹੇ ਨੇ, ਜਿਹਦੇ ਨਾਲ ਉਹ ਲੋਕਾਂ ਨੂੰ ਅਵੇਅਰ ਕਰਨਗੇ ਕਿ ਆਪਾਂ ਇਸ ਨਸ਼ੇ ਤੋਂ ਕਿਵੇਂ ਦੂਰ ਰਹਿਣਾ। ਔਰ ਇਹ ਉਪਰਾਲਾ ਸੰਦੀਪ ਜੀ ਦਾ, ਉਹਨਾਂ ਦੀ ਸਾਰੀ ਟੀਮ ਦਾ, ਮੈਂ ਉਸ ਗੱਲ ਦੀ ਸ਼ਲਾਘਾ ਕਰਦਾ, ਕਿਉਂਕਿ ਜਿਸ ਵਕਤ ਇਹ ਨੌਜਵਾਨ ਇੱਕ ਆਮ ਰਾਏ ਬਣਾਉਣਗੇ, ਇੱਕ ਪਬਲਿਕ ਓਪੀਨੀਅਨ ਬਣਾਉਣਗੇ ਕਿ ਨਸ਼ੇ ਦੀ ਇੱਲਤ ਤੋਂ ਆਪਾਂ ਪਿੱਛੇ ਹਟਣਾ ਔਰ ਆਪਣੇ ਨੌਜਵਾਨਾਂ ਦੀ ਜਿਹੜੀ ਐਨਰਜੀ ਆ, ਉਹ ਚੰਗੇ ਕੰਮਾਂ ਵੱਲ ਪਾਉਣੀ ਆ ਔਰ ਨੌਜਵਾਨਾਂ ਨੂੰ ਅੱਜ ਗਰਾਊਂਡਾਂ ਦੇ ਵਿੱਚ ਲਿਜਾਣ ਦੀ ਲੋੜ ਆ, ਨੌਜਵਾਨਾਂ ਨੂੰ ਅੱਜ ਐਸੀ ਟ੍ਰੇਨਿੰਗ ਦੇਣ ਦੀ ਲੋੜ ਆ ਜਿੱਥੇ ਉਹ ਮੈਂਟਲ ਆਪਣੀ ਐਪਲੀਕੇਸ਼ਨ ਕਰਕੇ ਚੰਗੇ ਕੰਮ ਕਰ ਸਕਣ। ਸੋ ਮੈਂ ਸਮਝਦਾ ਵੀ ਵਪਾਰ ਦੇ ਨਾਲ ਨਾਲ ਇਹਨਾਂ ਦੀ, ਸੰਦੀਪ ਜੀ ਦੀ ਫਰਮ ਦਾ, ਉਹਨਾਂ ਦੀ ਅ, ਸਾਰੀ ਟੀਮ ਦਾ ਇਹ ਉਪਰਾਲਾ ਬਹੁਤ ਵਧੀਆ। ਔਰ ਇਹਦੇ ਨਾਲ ਜਿਸ ਵਕਤ ਇਹ ਬੱਚੇ ਇਸ ਆਈਡੀਆ ਨੂੰ ਲੈ ਕੇ, ਜਿਹੜਾ ਇਹਨਾਂ ਨੇ ਲਿਖਿਆ ਆ, ਤੁਹਾਡੇ ਸਾਹਮਣੇ ਨਜ਼ਰ ਆ ਰਿਹਾ, "Anti drug, say no to drug", ਸੋ ਇਹ ਜਿਸ ਵਕਤ ਲੋਕਾਂ ਤੱਕ ਜਾਣਗੇ, ਲੋਕ ਇਹਨਾਂ ਬੱਚਿਆਂ ਨੂੰ ਇਸ ਆਈਡੀਆ ਨੂੰ ਲੈ ਕੇ ਫਿਰਦੇ ਹੋਏ ਦੇਖਣਗੇ ਤੇ ਉਹਦੇ ਤੇ ਅਸਰ ਹੋਊਗਾ। ਔਰ ਕੋਈ ਵੀ ਜਿਹੜੀ ਇੱਲਤ ਆ, ਉਹਦੀ ਸਭ ਤੋਂ ਵੱਡੀ ਰੈਮਡੀ ਇੱਕੋ ਹੀ ਆ ਕਿ ਪਬਲਿਕ ਓਪੀਨੀਅਨ ਬਣਾਇਆ ਜਾਵੇ, ਲੋਕ ਰਾਏ ਬਣਾਈ ਜਾਵੇ। ਜਿਸ ਵਕਤ ਲੋਕ ਤਿਆਰ ਹੋ ਜਾਣਗੇ ਵੀ ਇਸ ਇੱਲਤ ਤੋਂ ਛੁਟਕਾਰਾ ਪਾਉਣਾ, ਤੇ ਫਿਰ ਵੱਡੀ ਤੋਂ ਵੱਡੀ ਬਿਮਾਰੀ ਵੀ ਜਿਹੜੀ ਆ, ਉਹ ਰਹਿ ਨਹੀਂ ਸਕਦੀ। ਸੋ ਇਹ ਅੱਜ ਸ਼ਹਿਰ ਦੇ ਵਿੱਚ ਸਾਰਾ ਮਾਰਚ ਕਰਨਗੇ, ਲੋਕਾਂ ਨੂੰ ਅਵੇਅਰ ਕਰਨਗੇ। ਮੈਂ ਇਹਨਾਂ ਨੂੰ ਇਸ ਗੱਲ ਲਈ ਮੁਬਾਰਕ ਵੀ ਦੇਣਾ ਔਰ ਇਹਨਾਂ ਦਾ ਧੰਨਵਾਦ ਵੀ ਕਰਦਾ ਇਲਾਕੇ ਵੱਲੋਂ, ਜਿਹੜਾ ਬੱਚਿਆਂ ਨੇ ਇੱਕ ਚੰਗੀ ਸੋਚ ਨੂੰ ਲੈ ਕੇ ਚੱਲੇ ਨੇ। ਪਰਮੇਸ਼ਵਰ ਕਿਰਪਾ ਕਰੇ। ਔਰ ਮੈਂ ਅੱਜ ਇੱਕ ਗੱਲ ਕਹੂੰਗਾ ਕਿ ਭਗਵੰਤ ਮਾਨ ਜੀ ਦੀ ਸਰਕਾਰ ਇਸ ਗੱਲ ਲਈ ਵਚਨਬੱਧ ਆ ਕਿ ਪੰਜਾਬ ਦੇ ਵਿੱਚੋਂ ਆਪਾਂ ਨਸ਼ੇ ਨੂੰ ਖਤਮ ਕਰਨਾ। ਔਰ ਉਸ ਲੜੀ 'ਚ ਦੇਖੋ, ਅੱਜ ਇੰਟਰਨੈਸ਼ਨਲ ਯੋਗਾ ਡੇ ਵੀ ਆ, ਪਰ ਸਾਡੇ ਮੁੱਖ ਮੰਤਰੀ ਜੀ ਨੇ ਲਗਾਤਾਰ ਪ੍ਰਯਾਸ ਕੀਤਾ ਨੌਜਵਾਨਾਂ ਨੂੰ ਤੇ ਸਮਾਜ ਦੇ ਦੂਸਰੇ ਵਰਗਾਂ ਨੂੰ ਵੀ ਆਪਾਂ ਯੋਗਾ ਦੇ ਨਾਲ ਜੋੜੀਏ, ਤਾਂ ਕਿ ਯੋਗਾ ਦੇ ਵਿੱਚ ਆਉਣਗੇ, ਉਹ ਐਕਸਰਸਾਈਜ਼ ਕਰਨਗੇ ਤੇ ਉਹਦੇ ਨਾਲ ਜਿਹੜੀ ਐਨਰਜੀ ਆ, ਉਹ ਠੀਕ ਜਗ੍ਹਾ ਦੇ ਉੱਪਰ ਇਸਤੇਮਾਲ ਕਰਦੀ ਆ। ਉਹਦੇ ਵਾਸਤੇ ਅਸੀਂ ਗੁਰਦਾਸਪੁਰ ਜ਼ਿਲ੍ਹੇ 'ਚ ਇੱਕ ਸੌ ਤਰੇਹਠ ਸੈਂਟਰ ਜਿਹੜੇ ਨੇ ਸੀਐਮ ਦੀ ਯੋਗਸ਼ਾਲਾ ਦੇ ਖੋਲੇ ਨੇ। ਇੱਕ ਸੌ ਤਰੇਹਠ ਸੈਂਟਰ ਦੇ ਵਿੱਚ ਉਨੱਤੀ ਦੇ ਕਰੀਬ ਪੰਜਾਬ ਸਰਕਾਰ ਨੇ ਟ੍ਰੇਨਰਸ ਨਿਯੁਕਤ ਕੀਤੇ ਨੇ, ਜਿਹੜੇ ਗਲੀ ਮੁਹੱਲੇ, ਪਿੰਡਾਂ ਦੇ ਵਿੱਚ ਜਾ ਕੇ ਯੋਗਾ ਦੀ ਕਲਾਸਿਸ ਲਾ ਰਹੇ ਨੇ, ਲੋਕਾਂ ਨੂੰ ਯੋਗਾ ਦੀ ਪ੍ਰੈਕਟਿਸ ਕਰਾ ਰਹੇ ਨੇ, ਐਕਸਰਸਾਈਜ਼ ਕਰਨ ਦਾ ਤਰੀਕਾ ਦੱਸ ਰਹੇ ਨੇ। ਇਸੇ ਤਰੀਕੇ ਨਾਲ ਆਯੁਰਵੈਦਿਕ ਲਈ ਵੀ ਜਿੰਨੇ ਸਾਡੇ ਹੈਲਥ ਐਂਡ ਵੈਲਨੈਸ ਸੈਂਟਰ ਨੇ, ਤਕਰੀਬਨ ਤੀਹ ਦੇ ਕਰੀਬ ਨੇ, ਅਸੀਂ ਸੈਂਤੀ ਤਰ੍ਹਾਂ ਦੀਆਂ ਦਵਾਈਆਂ ਇੱਕ ਹੈਲਥ ਸੈਂਟਰ 'ਚ ਸੱਠ ਹਜ਼ਾਰ ਰੁਪਏ ਦੀ ਆਯੁਰਵੈਦਿਕ ਮੈਡੀਸਿਨਸ ਭੇਜੀਆਂ ਨੇ, ਤਾਂ ਕਿ ਇਹ ਸਾਰੀ ਚੀਜ਼ਾਂ ਜਿਹੜੀਆਂ ਨੇ ਲੋਕਾਂ ਦੇ ਵਿੱਚ ਜਾ ਸਕਣ। ਔਰ ਮੈਂ ਸਮਝਦਾ ਕਿ ਅੱਜ ਸਾਡੀ ਜਵਾਨੀ ਜਿਹੜੀ ਆ, ਉਹ ਨਸ਼ਿਆਂ ਦੇ ਵਿੱਚ ਡੁੱਬ ਕੇ ਬਹੁਤ ਖਰਾਬ ਹੋ ਰਹੀ ਆ। ਉਹਦੇ ਲਈ ਸਾਨੂੰ ਹਰ ਉਪਰਾਲਾ ਕਰਨਾ ਚਾਹੀਦਾ। ਇਹ ਜ਼ਿੰਮੇਵਾਰੀ ਸਿਰਫ ਸਰਕਾਰ ਦੀ ਨਹੀਂ, ਇਹ ਜ਼ਿੰਮੇਵਾਰੀ ਇਹੋ ਜਿਹੀਆਂ ਸੰਸਥਾਵਾਂ ਦੀ ਵੀ ਆ, ਜਿਹੜੇ ਸੰਸਥਾਵਾਂ ਨੌਜਵਾਨਾਂ ਨੂੰ ਅੱਜ ਇਹਨਾਂ ਦੀ ਜਿਹੜੀ ਕੰਪਨੀ ਆ, ਉਹ ਸੌਫਟਵੇਅਰ ਦੀ, ਹਾਰਡਵੇਅਰ ਦੀ ਟ੍ਰੇਨਿੰਗ ਵੀ ਦਿੰਦੀ ਆ, ਸੋ ਬੱਚਿਆਂ ਦੀ ਐਨਰਜੀ ਨੂੰ ਚੈਨਲਾਈਜ਼ ਕਰ ਰਹੀ ਆ, ਔਰ ਉਹ ਤਾਂ ਹੀ ਕਾਮਯਾਬ ਹੋਊਗੀ ਜੇ ਬੱਚੇ ਇਸ ਇੱਲਤ ਤੋਂ ਪਰਾਂ ਹੋਣ। ਸੋ ਇੱਕ ਵਾਰੀ ਫੇਰ ਬਹੁਤ ਨਾ ਕਹਿੰਦਾ ਹੋਇਆ ਇਹਨਾਂ ਦੀ ਕੰਪਨੀ ਨੂੰ, ਸੰਦੀਪ ਜੀ ਦੀ ਸਾਰੀ ਟੀਮ ਨੂੰ ਮੁਬਾਰਕ ਦੇਣਾ। ਅੱਜ ਮੇਰੇ ਨਾਲ ਉਚੇਚੇ ਤੌਰ ਤੇ ਸਾਡੇ ਪਾਰਟੀ ਦੇ ਬਹੁਤ ਅਹਿਮ ਰੁਕਨ ਗੋਲਡੀ ਜੀ, ਉਹ ਵੀ ਸਾਡੇ ਕੋਲ ਅੱਜ ਆਏ ਨੇ। ਆਪ ਇਹ ਮੈਡੀਸਨ ਦਾ ਕੰਮ ਕਰਦੇ ਨੇ ਔਰ ਉਹਨਾਂ ਦਾ ਉਪਰਾਲਾ ਵੀ ਹਮੇਸ਼ਾ ਰਹਿੰਦਾ ਵੀ ਇਹ ਜੰਗ ਜਿਹੜੀ ਆ ਡਰੱਗਸ ਦੇ ਖਿਲਾਫ ਜਿਹੜੀ ਆ, ਉਹ ਲੜੀ ਜਾਵੇ।
ਅੱਜ ਜਿਹੜੀ ਡਰੱਗ ਅਵੇਅਰਨੈਸ ਮਾਰਚ ਜਿਹੜੀ ਆਪਾਂ ਕੱਢੀ ਹੈ, ਸੀਬੀਏ ਇਨਫੋਟੈਕ ਆਪਣੇ ਇੰਸਟੀਚਿਊਟ ਤੋਂ ਸਟਾਰਟ ਕਰਕੇ ਹਨੂੰਮਾਨ ਚੌਂਕ ਤੱਕ ਆਪਾਂ ਜਿਹੜੀ ਹੈ ਰੈਲੀ ਰੈਲੀ ਜਿਹੜੀ ਕੱਢੀ ਸੀਗੀ। ਇਹਦੇ ਵਿੱਚ ਸਾਡਾ ਮੇਨ ਮੋਟਿਵ ਇਹ ਸੀਗਾ ਕਿ ਜਿਹੜੀ ਸਾਡੀ ਯੂਥ ਆ, ਜਿਹੜੀ ਨਸ਼ੇ ਵੱਲ ਮੂਵ ਹੋ ਰਹੀ ਆ, ਉਹ ਚੀਜ਼ਾਂ ਨਾ ਕਰਨ। ਅਸੀਂ ਇੱਥੇ ਆਪਣੇ ਪੰਜਾਬ ਨੂੰ ਬਚਾਈਏ। ਪੰਜਾਬ ਸਾਡਾ ਪੜ੍ਹੇ ਲਿਖੇ ਐਂਡ ਵਧੀਆ ਜਿਹੜੀ ਵਧੀਆ ਜਿਹੜੀ ਜੌਬ ਆ, ਉਹ ਇਨ ਫਿਊਚਰ ਦੇ ਵਿੱਚ ਹਾਸਿਲ ਕਰੇ, ਨਾ ਕਿ ਆਪਣਾ ਜਿਹੜੀ ਜਵਾਨੀ ਆ, ਆਪਣਾ ਫਿਊਚਰ ਜਿਹੜਾ ਨਸ਼ਿਆਂ ਦੇ ਵਿੱਚ ਬਰਬਾਦ ਕਰੇ।
ਕਿਹੜੇ ਕਿਹੜੇ ਮਹਿਮਾਨ ਆਏ ਸੀ ਜਿਨ੍ਹਾਂ ਵੱਲੋਂ ਅੱਜ ਰੋਡ ਸ਼ੋਅ ਦਾ?
ਅਹ ਸਾਡੇ ਕੋਲ ਇੱਥੇ ਹੈਲਥ ਚੇਅਰਮੈਨ ਦੇ ਹੈਲਥ ਚੇਅਰਮੈਨ ਰਮਨ ਬਹਿਲ ਆਏ ਹੋਏ ਸੀ, ਆਈਪੀਐਸ ਆਫੀਸਰ ਆਏ ਸੀਗੇ ਤੇ ਐਸਐਚਓ ਸਰ ਆਏ ਸੀਗੇ।
ਕਿੱਥੋਂ ਲੈ ਕੇ ਕਿੱਥੋਂ ਤੱਕ ਕੱਢਿਆ ਗਿਆ ਰੋਡ ਸ਼ੋਅ?
ਸੀਬੀ ਇਨਫੋਟੈਕ ਇੰਸਟੀਚਿਊਟ ਤੋਂ ਲੈ ਕੇ ਹਨੂੰਮਾਨ ਚੌਂਕ ਤੱਕ ਆਪਾਂ ਜਿਹੜੀ ਹੈ ਰੋਡ ਮੈਪ ਕੱਢੀ ਹੈ ਅਹ ਕੱਢਿਆ ਹੈ ਤੇ ਇਹਦੇ ਵਿੱਚ ਸਾਡੇ ਇੰਸਟੀਚਿਊਟ ਦੇ ਬੱਚਿਆਂ ਨੇ ਬਹੁਤ ਵੱਡਾ ਯੋਗਦਾਨ ਪਾਇਆ। ਮੈਂ ਉਹਨਾਂ ਸਾਰਿਆਂ ਨੂੰ thank you ਕਹਿਣਾ ਚਾਹਾਂਗੀ ਕਿ ਅੱਜ ਉਹਨਾਂ ਨੇ ਇਸ ਸਾਡੀ ਮਾਰਚ ਨੂੰ ਸਫਲਤਾਪੂਰਵਕ ਜਿਹੜਾ ਸ- ਅਹ ਖਤਮ ਕੀਤਾ।
ਆਪਣੇ ਜਿਹੜਾ ਇੰਸਟੀਚਿਊਟ ਦੇ ਵਿੱਚ ਵੀ ਬੱਚਿਆਂ ਨੂੰ ਅਵੇਅਰ ਕੀਤਾ ਜਾਂਦਾ ਤੁਹਾਡੇ ਵੱਲੋਂ?
ਹਾਂਜੀ, ਸਾਡੇ ਇੰਸਟੀਚਿਊਟ ਦੇ ਵਿੱਚ ਵੀ ਜਿਹੜੇ ਬੱਚਿਆਂ ਦੇ ਉਹਨਾਂ ਨੂੰ ਟਾਈਮ ਟੂ ਟਾਈਮ ਅਵੇਅਰ ਕਰਦੇ ਰਹਿੰਦੇ ਹਾਂ, ਕਿਉਂਕਿ ਯੂਥ ਜਿਹੜੀ ਆ ਉਹ ਗਲਤ ਰਸਤੇ ਜਲਦੀ ਪੈਂਦੀ ਆ। ਉਹਨਾਂ ਨੂੰ ਅਵੇਅਰ ਕਰਦੇ ਆ ਤੇ ਅਸੀਂ ਉਹਨਾਂ ਨੂੰ ਇਹ ਵੀ ਕਹਿੰਦੇ ਆ ਕਿ ਤੁਸੀਂ ਆਪਣੇ ਫਰੈਂਡਸ ਨੂੰ ਵੀ ਇਹ ਚੀਜ਼ਾਂ ਦੇ ਵੱਲ, ਜੇ ਅਗਰ ਤੁਹਾਡਾ ਕੋਈ ਦੋਸਤ ਵੀ ਹੈਗਾ ਜਿਹੜਾ ਇਹ ਚੀਜ਼ਾਂ ਵੱਲ ਜਾ ਰਿਹਾ ਵਾ, ਉਹਨੂੰ ਵੀ ਰੋਕੋ।